ਲਓ ਜੀ, ਆਪਾਂ ਬਣਾਉਣੇ ਆ ਕੀ ਆ ਇਹਨਾਂ ਨੂੰ ਬਣਾਉਣੇ ਨੇ ਨਾ, ਇਹਨਾਂ ਦਾ ਨਾਂ ਕੀ ਆ? ਆਲੂ ਫਰਾਈ, ਫਰਾਈਆਂ ਫਰਾਈਆਂ ਕਹਿੰਦੇ ਨੇ, ਫਰਾਈਜ਼
ਫਰਾਈ। ਹੂੰ ਪਾ ਦੇ ਨੀ।
ਆਲੂ
ਹੈ। ਡੈਡੀ ਨੂੰ ਇਹਦੇ ਨੂੰ ਪਤਾ ਜਦੋਂ
ਆ ਜੀ ਵੇਲਾ ਦੋ ਸੌ ਦੇ ਦੇ।
ਆਹੋ ਮੈਕੜੀ ਹੈ ਨਾ, ਮੈਂ ਤਾਂ ਮੈਕੜੀ ਹੋਈ ਨਾ ਜਾਵਾਂ, ਮੈਨੂੰ ਨਹੀਂ ਵਧੀਆ
ਹੂੰ।
ਮੈਂ ਤਾਂ ਜਾਂਦਾ ਨਾ ਰਿਸ਼ਤੇ।
ਲੱਗਦਾ। ਮੈਂ ਤਾਂ ਹੋਈ ਨਾ ਜਾਵਾਂ ਰਿਚ ਮੈਨ ਤਾਂ ਆ ਬੈਠਾ ਸਾਡੇ ਵਾਲਾ ਆ ਜਾਂਦਾ।
ਇਹਦਾ ਕਰੀ ਆਪਾਂ ਡਿਨਰ ਖਾਣ ਚੱਲਦੇ ਹਾਂ ਕਿਸੇ ਦਿਨ।
ਵੀਰ ਮੈਨੂੰ ਲੈ ਜਾ ਕਰ।
ਆ ਇੱਕ ਨੇ ਦਿੰਦੇ ਨੇ ਉਹ, ਆਹ ਆਹੀ ਉੱਥੇ ਇੰਨੇ ਕੀ ਮੇਰੇ ਖਿਆਲ ਨਾਲ ਦੋ ਸੌ ਦੇ ਆਉਂਦੇ ਆ।
ਹੂੰ।
ਸਾਨੂੰ ਪੱਟਣਾ ਦਈ, ਚੁੱਪ ਕਰਕੇ ਘਰੇ ਹੀ ਖਾ ਲੈ ਜਿਹੜਾ ਡਿਨਰ ਕਰ ਹੁੰਦਾ।
ਉਹ ਮੈਂ ਖਾਵਾਂਗਾ।
ਨਾ
ਹੂੰ, ਦੱਸ ਕਿਵੇਂ ਬਣੇ?
ਨਾ ਦੇਖਾ ਦੇ, ਦੇਖਿਆ ਨਹੀਂ ਪਰ ਲਈ ਦੱਸ ਮੈਨੂੰ।
ਖਾ ਲੈ ਕੋਈ ਨੀ। ਅਸੀਂ ਘਰੇ ਹੀ ਚੰਗੇ ਆ। ਘਰੇ ਗਵਾਂਢੀ ਲੁੱਕ ਕੇ ਬਹਿ ਜਾਣ ਚਾਹੇ।
ਗਰਮ ਲੱਗਿਆ, ਠੰਡੇ ਹੋ ਲੈਣ ਦੇ।
ਇਹ ਰੋਜ਼ ਬਣਾ
ਸਵਾਦ ਆ। ਬਸ ਕੁਛ ਨਹੀਂ ਕਰਨਾ ਹੁੰਦਾ, ਆਲੂ ਲਵੋ ਚਾਰ ਪੰਜ, ਲੰਬੇ ਲੰਬੇ ਕੱਟੋ ਤੇ ਕੱਟ ਕੇ ਉਹਨਾਂ ਨੂੰ ਐਦਾਂ ਫਰਾਈ ਕਰ ਲਓ। ਤੇ ਫਰਾਈ ਕਰਨ ਤੋਂ ਆਹੋ ਆਲੂ ਧੋ ਲਓ, ਧੋ ਕੇ ਸੁਕਾ ਲਓ, ਸੁਕਾ ਕੇ ਫਿਰ ਉਹਨਾਂ ਨੂੰ ਫਰਾਈ ਕਰਨੇ
ਸਿਕਾਉਣੇ ਵੀ ਆ।
ਨਿਆਣੇ ਦਾ ਪੱਖ, ਮਾਂ ਦਾ ਰੱਖ।
ਪਾ ਦਿਓ। ਫਰਾਈ ਹੋਇਆਂ ਤੋਂ ਬਾਅਦ ਆਹ ਵਾਲਾ ਜਿਹੜਾ
ਨਾ ਮਾਂ ਦਾ ਖੇਤ
ਆਹ ਵਾਲਾ ਜਿਹੜਾ ਆਪਣਾ ਮਸਾਲਾ ਹੁੰਦਾ, ਕੀ ਹੈ ਇਹਦਾ ਨਾਮ, ਫਰੈ ਫਰੈਸ਼ਿੰਗ ਰੀਫਰੈਸ਼ਿੰਗ, ਨੂਣ
ਲੈ
ਮਾਂ ਦਾ ਪੱਖ, ਨਿਆਣੇ ਦਾ ਰੱਖ।
ਮਿਰਚ ਜਿਹਾ ਮਿਕਸ ਜਿਹਾ, ਤੇ ਇਹਨਾਂ ਦੇ ਉੱਤੇ ਭੁੱਕ ਲਓ ਤੇ ਭੁੱਕ ਕੇ ਇਹਨਾਂ ਦਾ ਢਿੱਡ ਭਰੋ।
ਮਾਂ ਦਾ ਪੱਖ ਮਾਂ
ਜਦੋਂ ਇਹ ਕਹਿਣ ਕੁਛ ਖਾਣਾ ਕੁਛ ਖਾਣਾ
ਓਏ ਸੌਸ ਆ ਗਈ ਆ।
ਹੈ, ਲੈਣ ਦੇ ਉਹਨੂੰ ਵੀ।
ਤੇਰਾ
ਉਹ ਬਣ ਗਏ ਗੁਰੂ ਆ ਦੇ ਇੱਧਰ ਕਰਦੇ ਕੀ ਨੇ? ਲੈ ਭਾਈ, ਸਾਡੇ ਘਰੇ ਤਾਂ ਆਹੀ ਕੁਛ ਚੱਲਦਾ, ਸਭ ਦੇ ਹੀ ਚੱਲਦਾ। ਲੈ ਨਾਲੇ ਸੌਸ ਦਿਲ ਸੌਸ ਪਾਉਣ ਦੀ ਵੇਟ। ਉਹ ਖੜ ਜਾ ਗੁਰੂਆ। ਹਾਏ ਓਏ ਰੱਬਾ ਮੇਰਿਆ, ਚੱਕ ਲਾ ਗਵਾਂਢੀਆਂ ਨੂੰ ਬਿੰਦ ਨਾ ਲਈ।
ਯੂਟਿਊਬ ਵਾਲੇ ਵਿੱਚ ਨਹੀਂ ਪਾਉਣੇ।
ਯੂਟਿਊਬ ਵਾਲਿਆਂ ਤੱਕ ਤਾਂ
ਲਿਆ ਫੋਟੋ।
ਓਏ ਨੀ ਅੰਨੀ ਤੇ ਹੁਣ ਬੜੇ ਚ ਲੱਗਾ, ਇਹਦੇ ਵਿੱਚ ਸੌਸ ਪਾਉਣੀ ਆ।
ਇੱਕ ਉਲਟਾ ਹੀ ਹੋ ਗਿਆ। ਭੁੱਖੜੋ, ਇਹਨੇ ਇਹ ਚ ਸੌਸ ਪਾਉਣੀ ਆ, ਸੌਸ ਪਾ ਕੇ ਖਾਣੀ ਆ।
ਤੂੰ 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 ਹੀ ਅੰਨੀ ਹੋ।
ਭੁੱਖੜੋ ਭੁੱਖੜੋ, ਅੰਨੀ ਦੇ ਆ ਮਜ਼ਾ। ਮੈਕੜੀ ਮੈਕੜੀ ਨਾ ਜਾਇਓ ਭਾਈ, ਉੱਥੇ ਖਰਚਾ ਵੱਧ ਹੁੰਦਾ, ਘਰੇ ਨਹੀਂ ਹੁੰਦਾ। ਆ ਹੁਣ ਪਹਿਲਾਂ ਇੱਥੋਂ ਲਾ ਕੇ ਖਾ, ਪਹਿਲਾਂ ਇੱਥੋਂ ਲਾ ਲਾ ਖਾਓ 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 ਖਾਓ। ਸਾਫ ਆ ਕਾਊਂਟਰ, ਸਾਫ ਆ, ਖਾਓ।
ਹੂੰ ਹੂੰ
ਤੁਹਾਡੇ ਕਮਲਿਆਂ ਦਾ ਟੱਬਰ ਇਕੱਠਾ ਹੋਇਆ।
ਤੁਹਾਡੇ ਤਾਂ ਬਹੁਤ ਝੰਡੇ ਝੂਲਦੇ ਨੇ।
ਸਾਡੇ ਝੰਡੇ ਝੂ ਜੇ ਸਾਡੇ ਝੰਡੇ ਝੂਲਦੇ ਨੇ ਤਾਂ ਹੀ ਖਾਨਾ। ਜੇ ਕਿਸੇ ਨੇ ਸਖਾ ਆਲੂ ਆਲੂ ਵੀ ਸਾਡੇ, ਉਹ ਜਿਨ੍ਹਾਂ ਦੇ ਆਲੂ ਕੁੜੀ ਵੀ ਉਹਨਾਂ ਦੀ ਹੈ।
ਹੂੰ ਇੱਕ ਆਲੂ ਏ ਨੇ ਜਿਹਦਾ ਅਸੀਂ।
ਆਲੂਏ ਨੇ, ਹਾਂ ਆਲੂਏ ਨੇ।
ਹੋ ਗਈਆਂ ਮਾਰਦੇ ਆ ਬੰਦੇ।
ਤੁਹਾਡੀ ਨਾ ਆਪਦੇ ਆਪਦੇ ਪਿੱਛੇ ਪਿਛੋਕੜ 'ਚ ਨਿਗਾਹ ਮਾਰ ਕੇ ਦੇਖ ਪਹਿਲਾਂ।
ਉਹ ਫੁਕਰੇ ਨੇ। ਸਾਡੇ ਪਿਛੋਕੜ ਚ ਪੈ ਤੇਰੀ ਬਾਤ ਹੁਣ ਤਾਂ ਅਸੀਂ ਗਰੀਬ ਹੋ ਗਏ।
ਹਾਂ,
ਹਾਂ, ਪਿਛੋਕੜ 'ਚ ਨਿਗਾਹ ਮਾਰੋ, ਪਿੱਛੇ ਮੁੜ ਕੇ ਦੇਖੋ।
ਸੌ ਸੌ ਕਿੱਲਾ ਸੀ।
ਬਾਲਾ ਭਾਈ ਮੈਨੂੰ ਤਾਂ ਸਾਰੀ ਦਿਹਾੜੀ ਲੋਕ ਇਹ ਕਿੰਨਾ ਮੈਂ ਤੁਹਾਡੀ ਸਾਲੀ ਲੱਗਦੀ ਆ ਹੈ। ਆ ਦੇਖ ਲਓ ਜੀ, ਸਾਰੀ ਦਿਹਾੜੀ ਮੇਰੇ ਨਾਲ ਆਹੀ ਕੁਛ ਕਰਦੇ ਨੇ। ਮੈਂ ਇਹਨਾਂ ਨੂੰ ਪੁੱਛਿਆ ਮੈਂ ਸਾਲੀ ਲੱਗਦੀ ਆ ਤੁਹਾਡੀ, ਤੇ ਅੱਜ ਹੋਰ ਕੋਈ ਮੇਕਅਪ ਨਹੀਂ ਕੀਤਾ ਤੇ ਸਵੇਰੇ ਸਵੇਰੇ ਬਿੰਦੀ ਜ਼ਰੂਰ ਲਾ ਲਈ, ਬਾਹਮਣੀਆਂ ਵਾਂਗੂ ਜੁਝਾਰ ਦੇ ਅੱਜ ਮੇਰੇ ਸਵੇਰੇ ਸਵੇਰੇ ਲਾਤੀ ਬਿੰਦੀ।
ਨਾ ਕਿਵੇਂ ਖਾਂਦਾ ਹੜੱਪਾ ਹੜੱਪਾ ਜਿਵੇਂ ਮੈਂ
ਵਧੀਆ ਗੱਲ।
ਸਵਾਦ ਲੱਗੇ?
ਦੇਖਿਆ ਨਹੀਂ ਹੁੰਦਾ।
ਹਟ ਜਾ, ਨਾਲੇ ਮੈਂ ਕਿਹਾ ਤੀ ਆਲੂ ਘੱਟ ਨੇ, ਹੋਰ ਬਣਾ ਲਓ। ਹੁਣ ਉਹ ਜਿਹੜਾ ਬੰਦਾ ਪਿਆ ਉਹ ਕੀ ਕਰੂਗਾ ਹੁਣ?
ਉਹ ਦੇਖ ਕੇ ਢਿੱਡ ਭਰ ਲਵੇ।
ਸਵਾਦ ਬਣਿਆ।
ਬਿਹਾਰ ਤਾਂ ਹੜੱਪ ਹੜੱਪ ਹੁੰਦਾ ਜਿਵੇਂ ਅਸੀਂ ਮੁੱਕ ਜਾਣੇ ਆ।
ਕੱਟ ਲਾ ਕੀ ਆ, ਤੈਨੂੰ ਕੱਟੀ ਜਾਂਦੇ ਆ।
ਹਾਏ ਕਰੇ
ਆਪ ਰੋਟੀ ਚਾਰ ਕਿੱਲੇ ਨੇ, ਬਾਕੀ ਅਜੇ ਤੋਂ ਹੀ
ਹਾਏ ਓ ਰੱਬਾ, ਦੁਖੀ ਕਰਕੇ ਰੱਖੇ ਹੋਇਆ। ਭਾਂਡੇ ਪਏ ਆ ਹਾਲੇ ਤੱਕ, ਤੁਸੀਂ ਦੇਖ ਲਓ, ਸਵੇਰ ਵਾਲੇ ਭਾਂਡੇ ਪਏ ਨੇ ਹਾਲੇ ਤੱਕ। ਮੈਂ ਵੀਡੀਓ ਐਡੀਟਿੰਗ ਕਰਨ ਲੱਗ ਗਈ ਉਦੋਂ ਇਹਨਾਂ ਨੂੰ ਮਸਾਂ ਚੁੱਪ ਕਰਾਇਆ।
ਹਾਂ ਫੁੱਕੜ ਤੇ ਖਾਦਾ
ਹਟ ਤੇਰੀ
ਨਾਲੇ ਹੁਣ ਆਲੂ ਭਾਈ ਤੁਹਾਡੇ ਆਹੀ ਨੇ, ਚੱਲ ਵਧੀਆ, ਕੱਢੋ
ਮੈਂ ਖਾਊਗਾ
ਖਾਓ।
ਕੱਢੋ ਪੰਜ ਛੇ ਸੌ ਰੁਪਈਆ ਮੈਕੜੀ ਜੇ ਜਾਂਦੇ।
ਟੋਕਣੀ ਬਣੀ ਹੋਈ ਆ।
ਸਾਰੀ ਦਿਹਾੜੀ ਮੈਂ ਨਾ ਠਹਿਕਦੇ ਆ, ਤੁਸੀਂ ਆਏ ਤੁਸੀਂ ਆਏ, ਤੁਹਾਡੇ ਆਏ ਤੁਹਾਡੇ ਆਏ।
ਤੇਰੀ
ਮੈਂ ਮੈਂ ਇਹਨੇ ਪੁੱਛਿਆ ਮੈਂ ਤੁਹਾਡੀ ਸਾਲੀ ਲੱਗਦੀ ਆ? ਹੂੰ,
ਲੱਕੜੀ ਉਹ ਮੇਰੀ ਬਾਈ ਅਗਲੀ ਜਨਮ ਤੇ
ਅਗਲੇ ਜਨਮ ਚ ਸਾਲੀ ਲੱਗ ਸਾਲੀ ਲੱਗਦੀ ਹੋਊਗੀ। ਕੁਛ ਖਾਣਾ ਕੁਛ ਖਾਣਾ, ਇੱਕ ਚੀਜ਼ ਤੋਂ ਤਾਂ ਅੱਜ ਜੁਝਾਰ ਉਹ ਕਰ ਗਿਆ, ਜੁਝਾਰ ਨੇ ਕਿਨਾਰਾ ਕਰ ਲਿਆ ਇੱਕ ਚੀਜ਼ ਤੋਂ। ਕਿਹੜੀ ਤੋਂ ਕੀਤਾ ਜੁਝਾਰ ਦੱਸ?
ਕਿਹੜੀ
ਇੱਕ ਚੀਜ਼ ਤੋਂ ਜੁਝਾਰ ਅੱਖੀ ਦੇਖ ਕੇ ਕਿਨਾਰਾ ਕਰ ਗਿਆ।
ਲਾ ਪੀੜੀ ਅਮਿਤਾ
ਹੁਣ ਨਹੀਂ ਇਹ ਖਾਂਦਾ। ਬਿਸਕੁਟਾਂ ਤੋਂ ਵੀ ਕਿਨਾਰਾ ਕਰਤਾ, ਬਿਸਕੁਟ ਵੀ ਨਹੀਂ।
ਜ਼ਿੰਦਗੀ ਜੀਤ ਜਾਓ ਸਿਗਰਟ ਆ ਸੌਸ ਪੈਰਾਂ ਨਾਲ ਬਣਦੀ ਆ।
ਤੇ ਇਹ ਇਹ ਗਏ ਸੀਗੇ ਪਤਾ ਨਹੀਂ ਕਿੱਥੇ, ਤੇ ਆਉਂਦੇ ਹੋਏ ਰਸ ਖਰੀਦਣ ਲੱਗੇ।
ਆਲੂ
ਕਹਿੰਦਾ ਜੁਝਾਰ ਕਹਿੰਦਾ ਵੀ ਜਿਹੜੀ ਦੁਕਾਨ ਤੋਂ ਰਸ ਲਏ ਉਹ ਭਈਆ ਬੀੜੀ ਪੀਂਦਾ ਸੀ।
ਆਲੂ ਆਏ ਤੇ ਮਰਦ ਬੰਦੇ ਨੇ।
ਕਹਿੰਦਾ ਮੈਂ ਤਾਂ ਨਹੀਂ ਖਾਂਦਾ, ਉਹ ਪਿਆ ਰਸ, ਤੁਸੀਂ ਦੇਖ ਲਓ ਸਬੂਤ ਦੇਖ ਲਓ।
ਤੇਰੀ ਮਾਂ
ਨਹੀਂ
ਆ ਸੈੱਟ ਤੇ ਬੀੜੀ ਪੀਂਦਾ ਭਾਈ।
ਕਹਿੰਦਾ ਸਿੱਟ ਤੇ ਭਾਈ ਬੀੜੀ ਪੀਂਦਾ ਸੀ, ਬੀੜੀ ਪੀਂਦਾ ਸੀ।
ਜੀ ਕਰ ਰਿਹਾ ਮੈਂ ਜਾਣਾ
ਹੱਥ ਨਾਲ ਬਹੁਤ ਮਾੜੇ ਹੁੰਦੇ ਆ ਪੁੱਤ, ਬੀੜੀ ਨਹੀਂ ਪੀਣੀ ਚਾਹੀਦੀ।
ਮੈਂ ਮਾਫੀ ਖਾਣਾ।
ਜੋ ਪੀਏਗਾ ਬੀੜੀ
ਉਹ ਬਲੇਗਾ
ਸੀੜੀ।
ਇਹ ਆ ਪਹਿਲਾਂ ਮੈਂ ਦੁਬਈ ਜਾਇਆ ਹੁਣ ਹਫ਼ਤਾ
ਸੌਸ ਚਿੱਟਾ ਪਿਆ।
ਡਾਰਲਿੰਗ ਤੁਸੀਂ ਵੀ ਖਾ ਲਓ।
ਹੁਣ ਇਟਲੀ ਦਾ ਘੁੰਮ ਫਿਰ ਕੇ ਦੇਖੂ।
ਬੀੜੀ ਬਹੁਤ ਮਾੜੀ ਹੁੰਦੀ ਆ, ਚਿੱਟਾ ਪੀਣਾ ਸੀ।
ਮਾ ਥਾਪੜਾ ਮਾਰੂ ਕੰਨ ਤੇ।
ਇਹ ਇਹ ਉੱਥੇ ਤਾਂ ਲਊਗਾ
ਯਾਰ ਸੱਚੀ ਇੰਨੀ ਹਜ਼ਾਰ ਦੀਆਂ ਬੈਡ ਹੈਬਿਟਸ ਹੋ ਗਈਆਂ ਘਰੇ ਰਹਿ ਰਹਿ ਕੇ।
ਕੈਨੇਡਾ ਦਾ ਪਾਸਪੋਰਟ।
ਆਹ ਕੀ ਕਰਦਾ?
ਵਧੀਆ ਹੀ ਆ ਬਈ।
ਬਹੁਤ ਵਧੀਆ ਮਸਾਲਾ ਆਹ, ਵੀਡੀਓ ਨਹੀਂ ਸਹੀ ਆਉਂਦੀ।
ਭਾਈ ਇਹਨੂੰ ਕੱਟਦੀ
ਬਹੁਤ ਵਧੀਆ ਮਸਾਲਾ ਹੁੰਦਾ। ਉਹ ਉੱਥੇ ਲਾਉਣੀ ਆ ਟਰਾਈਪੋਡ ਤੇ। ਕਿਹਨੂੰ ਕੱਟਦਾ? ਮੈਂ ਕੁਛ ਨਹੀਂ ਕੱਟਣਾ, ਬਲੌਗ ਏਦਾਂ ਹੀ ਚੱਲੂਗਾ, ਆਪਦਾ ਕੰਟਰੋਲ 'ਚ ਰਵੋ।
ਬਲੌਗ ਏਦਾਂ ਹੀ ਚੱਲੂ। ਕੰਟਰੋਲ ਚ ਲੈ ਵੀਰੇ, ਤੂੰ ਲੈ।
ਵੀਰਾ ਗਾ ਤੇ ਵੀਰਾ ਤਾਂ ਬੈਠਾ ਇੱਕ ਪਾਸੇ।
ਉਹ ਤਾਂ ਤਾਇਆ ਮੇਰਾ,
ਤਾਇਆ ਮੈਂ ਆ ਦਿਆ ਤਾਇਆ।
ਉਹ ਵੀ ਤਾਇਆ ਹੀ ਆ ਇਸ ਟਾਈਮ ਤਾਂ।
ਹੂੰ
ਛੇਤੀ ਬਗਾ ਭਾਈ, ਕੋਈ ਲਾੜਤੀ ਇੱਥੇ।
ਲੈ ਲੈ ਮੰਮੀ ਕੱਟੀ ਨਹੀਂ।
ਭਾਂਡੇ ਧਵਾਇਓ ਹੁਣ ਮੇਰੇ ਨਾਲ ਨਾ, ਮੈਂ ਮੇਰੀ ਨਾ ਸ਼ਕਲ ਬਣਨ ਦਿੰਦੇ ਨੇ ਨਾ ਕੁਛ ਹੋਰ। ਹਾਲੇ ਮੈਂ ਬਿਮਾਰ ਆ, ਫਾਇਦਾ ਮੇਰਾ ਚੱਕਦੇ ਨੇ। ਉਹਦੇ ਕਿਵੇਂ ਝਾਕਦਾ ਬੈਠਾ ਬਟੇਰੇ ਵਾਂਗੂ ਮੇਰੇ ਵੱਲ, ਅੰਦਰ ਬੈਠਾ ਬਟੇਰੇ ਵਾਂਗੂ ਝਾਕਦਾ ਨੀ।
ਆ ਬਸ ਭਾਈ, ਰੋਟੀਆਂ ਪੂਰੀਆਂ ਹੋ ਗਈਆਂ।
ਇੱਕ ਤਾਂ ਸ਼ਿਵ ਜੀ ਵਾਂਗੂ ਆ ਮੱਥੇ 'ਚ ਤਿਉੜੀਆਂ ਕਾ ਕੱਢ ਲਿਆ ਕਰ ਕਦੇ ਇਹਨਾਂ ਨੂੰ ਮੱਥੇ ਦੀਆਂ ਤਿਉੜੀਆਂ ਨੂੰ।
ਅਗਲਾ ਭਾਈ ਸ਼ਿਵ ਜੀ।
ਸ਼ਿਵ ਜੀ
ਤਿੰਨ ਸਾਲ ਰਹਿ ਗਈਆਂ ਨਾ।
ਹੈ। ਹੋਰ ਗੱਲਾਂ ਦੀਆਂ ਗੱਲਾਂ, ਜੁਝਾਰ ਦੇ ਡੈਡੀ ਸਾਡੇ ਤਿੰਨਾਂ ਤੋਂ ਇੰਨਾ ਦੁਖੀ ਹੁੰਦੇ ਨੇ, ਤਿੰਨੇ ਜਾਣਿਆਂ ਤੋਂ।
ਆ ਪੀ ਮੈਂ ਵੀਰੇ ਵੀਰਾ ਦਾ ਨਹੀਂ ਹੈ, ਵੀਰੇ ਦਾ ਨਹੀਂ।
ਇੰਨੀ ਇੰਨੀ ਇੰਨੇ ਖੁਸ਼ ਹੋਏ ਸੀ ਅਸੀਂ ਅੱਜ ਵੀ ਕੱਲ ਨੂੰ ਜੁਝਾਰ ਸਕੂਲੇ ਜਾਊਗਾ, ਅੱਜ ਸੰਡੇ ਆ ਨਾ।
ਹਾਂ, ਬਾਤੀ ਨਹੀਂ ਮੇਰੀ। ਹਾਂਜੀ ਹਾਂਜੀ।
ਤੇ ਇਹ ਗਏ ਬਾਜ਼ਾਰ, ਬੰਦ ਮਿਲਿਆ ਤੇ ਯੂਨੀਫਾਰਮ ਮਿਲੀ ਨਹੀਂ। ਮੈਂ ਇਹਨੂੰ ਕਿਹਾ ਵੀ ਤੂੰ ਏਦਾਂ ਹੀ ਚੱਲ ਜਾਈਂ ਪੁਰਾਣੀ ਯੂਨੀਫਾਰਮ ਪਾ ਕੇ।
ਆ ਹਟ ਜਾ, ਮੈਂ ਹੁਣ ਬੜਾ ਹੋ ਗਿਆ, ਦੇਖੋ ਮੈਂ ਅ, ਚੱਕਰ ਨਹੀਂ ਲੱਗਦੇ ਸੀ ਇਹਦੇ ਪੁਰਾਣੇ ਕੱਪੜੇ।
ਪੁਰਾਣੇ ਕੱਪੜੇ ਪਾ ਕੇ ਫੇਰ ਕੀ ਹੋ ਗਿਆ?
ਸੌਸ ਦੋ ਹੀ ਚੌਲ ਪਾਣੀ।
ਲੈ ਤੂੰ ਬਹੁਤ
ਖਾ ਵੀ ਗਏ, ਬਸ ਕਰ, ਐਨੀ ਸੌਸ ਨਹੀਂ ਖਾਈਦੀ।
ਬਹੁਤ ਉਹ ਛੋਟਾ
ਲੈ
ਇਹਨੇ ਡੋਲ ਦੇਣੀ ਆ, ਤੋੜ ਦੇਣੀ ਆ ਬੋਤਲ। ਆ ਗਿਆ ਤੇਰਾ ਪਤੰਦਰ, ਆ ਦੇ ਆ ਗਿਆ।
ਨਹੀਂ, ਕੁਛ ਨਹੀਂ ਹੋਇਆ ਡੈਡੀ ਨਾ, ਇਹ ਕਰੀ ਆ, ਇਹ ਕਰੀ ਆ।
ਲੈ
ਹੁਣ ਦੋ ਕੁ ਮਿੰਟ
ਹੁਣ ਖੜੇ
ਕੋਲ ਖੜੇ ਖੜੇ ਕਹਿੰਦਾ ਕੁਛ ਨਹੀਂ ਹੋਇਆ ਡੈਡੀ।
ਉਧਰ ਰੱਖ ਦੇ।
ਯਾਰ ਹੁਣ ਤੂੰ ਇਹ ਤੱਤੇ ਨੇ, ਪਰੇ ਹੋ ਜਾ। ਤੱਤਾ ਤੱਤਾ ਤੱਤਾ
ਕੋਈ ਨਾ, ਪਹਿਲਾਂ ਤਾਂ ਹਰ ਚੀਜ਼ ਤੱਤੀ ਹੁੰਦੀ ਆ, ਫਿਰ ਹੀ ਠੰਡੀ ਹੁੰਦੀ ਆ।
ਨਾ। ਹੁਣ ਅਸੀਂ ਕੀ ਖਾਵਾਂਗੇ? ਤੁਸੀਂ ਤਾਂ ਦੋਏ ਖਾ ਲਓਗੇ। ਹੁਣ ਦੋ ਆਲੂ ਹੋਰ ਕੱਟ ਦੋ।
ਚ ਸਰ ਦੋਈ ਦੇਖਦੇ ਹੀ ਹੈ।
ਜਾਂ ਕੱਟ ਦੇ ਦੋ
ਵੀਰ ਵੀਰੇ, ਪਹਿਲਾਂ ਖਾ ਲੈਣ ਦੇ ਫਿਰ।
ਇਹ ਤਾਂ ਕੱਟਣੀ ਨਹੀਂ ਆਉਂਦੀ, ਮੈਨੂੰ ਤਾਂ ਆਉਂਦਾ ਨਹੀਂ ਕੰਮ।
ਉਹ ਟਾਰ ਦੇ ਤੇ ਲੋੜੇ ਨੀ ਤੇ ਚੱਕ ਕੇ ਰੱਖ ਦੇ।
ਆ ਅਸੀਂ ਉਹ ਇੱਕ ਪਲੇਟ ਤੁਸੀਂ ਖਾ ਗਏ, ਹੁਣ ਇੱਕ ਪਲੇਟ ਅਸੀਂ ਖਾਵਾਂਗੇ।
ਕੀ ਵੱਟ ਦੋ ਇਹ ਤੁਸੀਂ ਪਾਣੀ।
ਸਤਿ ਸ੍ਰੀ ਅਕਾਲ ਜੀ,
ਜੀਭ ਕੱਢ ਮਾਰਦਾ ਨਹੀਂ।
ਸਤਿ ਸ੍ਰੀ ਅਕਾਲ।
ਓਏ ਓਏ
ਬਸ ਮੂੰਹ ਧੋਣਾ।
ਕੀ ਹਾਲ ਨੇ?
ਅਰੇ ਆ ਜਾ, ਮੂੰਹ ਧੋਣਾ।
ਨਾ ਤੁਸੀਂ ਮੂੰਹ ਤੋਂ ਨਾ, ਉਰੇ ਆਇਓ ਇੱਕ ਮਿੰਟ, ਇੱਕ ਮਿੰਟ, ਉਰੇ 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 ਆਇਓ, ਉਰੇ ਆਇਓ।
ਥੱਲੇ ਥੱਲੇ ਜਗਦਾ, ਥੱਲੇ ਜਗਦਾ, ਥੱਲੇ।
ਹੁਣ ਦੱਸਿਓ ਵੀ ਕਿਹਦਾ ਮੂੰਹ ਧੋਣ ਵਾਲਾ, ਕਿਹਦਾ ਧੋਤਾ ਹੋਇਆ ਹੈ। ਇੰਨੇ ਸੋਹਣੇ ਘੈਂਟ ਬਣੇ ਹੋਏ ਨੇ, ਜਿਹੜੀ ਮੈਂ ਲਿਬੜੀ ਤਿਬੜੀ ਫਿਰਦੀ ਆ।
ਆ ਦੋਈ ਬਾਈ ਲੜੀ ਆ।
ਆ ਕੱਲ ਨੂੰ ਇਹਨਾਂ ਦਾ ਵਿਆਹ ਕਰਨਾ, ਇਹਨਾਂ ਨੇ ਕਹਿ ਦਿਆ ਕਰਨਾ ਤੇਰੀ ਬੇਬੇ ਲਿਬੜੀ ਤਿਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਆ।
ਕੜਾਹੀ ਕੱਲ ਚਾੜਨੀ ਤੀ, ਰੋਜ਼ ਇਹ ਤੂੰ ਚੜਾਉਣੀ ਆ।
ਦੇਖ, ਜੇ ਤਾਂ ਮੈਂ ਕੜਾਹੀ ਚਾੜਦੀ ਆ ਤਾਂ ਤਾਂ ਘਰ ਵਾਲਾ ਲੜਦਾ, ਜੇ ਨਹੀਂ ਚਾੜਦੀ ਤਾਂ ਲਾ ਦੇ ਮੈਨੂੰ ਸੂਈ।
ਗਾਣੇ ਦਾ ਟੱਪਾ ਬਣਿਆ।
ਕਿਹੜਾ ਕਿਹੜਾ?
ਬੇਬੇ ਲਿਬੜੀ ਤਿਬੜੀ ਨੀ ਤੇ ਸਾਨੂੰ ਗਲ ਨਾ ਲਾਉਣੀ ਆ, ਰੋਜ਼ ਕੜਾਹੀ ਤੂੰ ਚੜਾਉਣੀ।
ਅੱਛਾ, ਗਾਣਾ ਨਵਾਂ ਲਿਖ ਕੇ ਦੇ ਦੇ।
ਮੁੱਟਿਆਂ ਨੂੰ।
ਇਹ ਵੀ ਗਾਣਾ ਬਹੁਤ ਹਿੱਟ ਹੋਇਆ ਸੀ। ਤੇਰੀ ਬੇਬੇ ਲਿਬੜੀ ਤਿਬੜੀ ਜੀ ਗਲ ਨਾਲ ਲਾਉਂਦੀ ਆ।
ਇਹ ਵੀ ਮੈਂ ਹੀ ਲਿਖਿਆ ਸੀ, ਪਤਾ ਨਹੀਂ ਕਿਹੜਾ ਸਿੰਗਰ ਆਪਣੇ ਘਰੇ ਆ
ਤੇਰੇ
ਹਾਂ,
ਕੇ ਚੋਰੀ ਕਰਕੇ ਆ ਗਿਆ।
ਦੀਪ ਢਿੱਲੋਂ।
ਚੋਰੀ ਕਰ ਗਿਆ ਭਾਈ, ਚੋਰੀ।
ਉਹ ਭਾਈ ਗਰਮ ਬਹੁਤ ਨੇ।
ਓਏ ਓਏ, ਪਾਉਣਾ
ਇਹਨੂੰ ਕੱਖ ਨਹੀਂ ਆਉਂਦਾ,
ਤੈਨੂੰ ਆਦਾ
ਇੱਥੇ ਹੀ ਆ।
ਚਲੋ ਲੜੋ ਲੜੋ, ਹੋ ਜਾ ਸ਼ੁਰੂ।
ਆ। ਨਹੀਂ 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 ਨਹੀਂ
ਹਾਂ, ਪਰੇ ਰੱਖ ਲੈ ਮੰਮੀ, ਬਾਅਦ ਚੋਂ ਖਾ ਲਾਂਗੇ ਬਾਅਦ ਚ।
ਨਾ ਨਾ, ਚਲੋ ਹਾਂ, ਲੜ ਲਓ ਲੜ ਲਓ, ਆ
ਨਹੀਂ
ਹਾਂ, ਆ ਜਾ ਓਏ, ਆ ਜਾ,
ਜਾ ਆ ਜਾ।
ਨਹੀਂ, ਉਹ ਨਹੀਂ, ਇਹ ਗੱਲ ਗਲਤ ਹੈ ਕਿ ਇਹ ਬੱਤੇ ਮੁੱਟੇ
ਆ ਜਾ ਓਏ।
ਯਾਰ ਇੱਕਣ ਨਾ ਕਰ, ਤੈਨੂੰ ਪਤਾ ਵੀ ਜਿਹੜੀ ਮੇਰੀ ਐਨਰਜੀ
ਰੱਖੇ
ਤਾਂ ਹੀ ਧਰਨ ਪਾਈਆਂ ਨੇ, ਤਾਂ
ਹੈ,
ਆ।
ਹੀ ਤਾਂ ਹੀ ਬਿਮਾਰ ਕੀਤਾ।
ਚੱਕ ਮੈਂ ਪਤਾ।
ਲਓ, ਲਓ, ਲਓ।
ਮੈਂ ਤਾਂ ਹੀ ਥੱਕ ਜੰਨੀ ਆ। ਮੇਰੇ ਨਾਲ ਇੰਨਾ ਇਹ ਮਾਂਜੂ, ਸੱਚੀ ਉਹ ਮਾਂਜੂ ਹੈ ਤਾਂ
ਇਹ ਮਾਂਜੂ ਸਾਨੂੰ, ਇਹ ਮਾਂਜੂ। ਲੈ ਲੈ, ਦੰਦ ਤਾਂ ਤੇਰੇ ਪੈਂਦਾ ਨਹੀਂ, ਮਾਰ ਮਾਰ ਇਹਦੇ।
ਆ
ਲੈ।
ਤਾਂ ਹੀ ਇੰਨਾ ਤਾਂ ਨਾ ਵੱਜਿਆ, ਤਾਂ ਹੀ ਫਲਾਨਾ ਤੇ ਕਸਮ ਖਾਤਾ।
ਹੂੰ ਹੂੰ ਹੂੰ।
ਇਹਦੀ ਕਰ ਇਹਦੀ ਕਰ ਦੇਣਗੇ ਤੈਨੂੰ ਪਾਪੀ।
ਅੰਦਰ ਤਾਂ ਕੁੜੀਆਂ ਮਾਂਜੂ ਸਾਨੂੰ, ਇਹ ਮਾਂਜੂ ਐਂ ਜੀ ਉਹ ਕੱਢ
ਉਹ ਡੋਲ ਦੇਣਾ ਉਦਣ ਇੱਕਣੇ ਡੋਲੀਆਂ ਤੇ ਕਾਲੀਆਂ ਮਿਰਚਾਂ ਸਾਰੀਆਂ, ਮੁੜ ਕੇ ਉਹ ਉਰੇ ਫੜਾ ਦੇ ਯਾਰ।
ਅੱਛੇ ਆ
ਜਿਆਦਾ ਨਾ ਮੇਰੀ ਮਾਂ ਬਣਿਆ ਕਰ।
ਕੀ ਆ ਅੰਨੀ ਦੇ ਲਾਸ ਅੰਨੀ ਦੇ।
ਅੰਨੀ ਦਾ ਮਜ਼ਾਕ ਆ
ਬਸ ਬਸ।
ਕਰੂ ਬਾਹਰ ਲਈ ਜਾਂਦੀ ਐ, ਅਸੀਂ ਰਾਹ ਦੇ ਵਿੱਚ
ਯਾਰ, ਨਾ ਮੂੰਹ ਲਾਈ ਜਾ। ਕਦੇ ਕਿਸੇ ਨੂੰ ਜੇ ਆਪਾਂ ਖਾਣਾ, ਕਿਸੇ ਨੂੰ ਹੋਰ ਨੂੰ ਵੀ ਪਾਉਣਾ ਪੈਂਦਾ।
ਝੂਠਾ ਮੂਠਾ
YouTube family ਨੇ ਵੀ ਖਾਣਾ, ਸਾਰੇ ਗਾਤਰਿਆਂ ਵਾਲੇ ਨੇ।
ਮਾਰ ਕੇ ਲਖੜਾ ਬੂਥਾ ਨਾ ਅੜ।
ਆ ਮੈਨੂੰ
ਤੇਰਾ ਪਹਿਲਾਂ ਮਾਰ ਮਾਰ ਪਹਿਲਾਂ।
ਆ ਜਾ ਇੱਧਰ।
ਮੈਨੂੰ ਕਾਲਾ ਤਾਂ ਕੇ ਪਤਾ ਭੱਗ ਗਿਆ, ਅੰਨੀ ਦੇ ਕੰਮ ਨਹੀਂ ਦਿੱਤੇ ਕੁੱਤੇ ਪੁੱਟੇ ਹੋਏ।
ਤੇਰੀ ਝੱਗੇ ਨੂੰ ਤਾਂ ਦਿਹਾਈ ਲੱਗ ਗਈ
ਹੂੰ।
ਲੈ ਕੇ ਜਾ ਕੇ। ਇੰਨੇ ਕੁ ਬਚਿਆ, ਸੌਸ ਲਾ ਕੇ ਖਾ ਕੇ ਆਉਣੀ।